ਉਹ ਬੱਲੇ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕਿੱਦਾਂ ਵੀ ਹਾਲ ਹੈ?
ਵਧੀਆ ਵਧੀਆ ਜੀ।
ਵਧੀਆ।
ਹਾਂਜੀ ਹਾਂਜੀ। ਉਹ ਗੇਟ ਤੇ ਬੈਠੇ ਅੱਜ ਤੁਸੀਂ?
ਉਹ ਫਿਰ ਮੈਂ ਕਿਹਾ ਉਹ ਆ ਜਾਂਦਾ ਬੰਦਾ ਮੱਥੇ ਲੱਗਦਾ ਰਹਿੰਦਾ।
ਉਹ ਹਾਂਜੀ, ਵੋਟਾਂ ਆ ਗਈਆਂ ਨਾਲੇ ਸਰਪੰਚੀ ਦੀਆਂ।
ਉਹ ਫਿਰ ਆ ਵੋਟਾਂ ਦਾ ਫਿਰ ਤੈਨੂੰ ਪਤਾ ਹੀ ਆ।
ਹਾਂਜੀ। ਹੋਰ ਕੀ।
ਲੈ ਹੋਰ। ਆ ਜਾ ਵੇ, ਚਾਹ ਕੁਰਸੀ ਬਹਿ।
ਹਾਂਜੀ ਹਾਂਜੀ।
ਸੁਣਾ ਕੋ ਪਿੰਡ ਦੀ ਨਵੀਂ ਤਾਜ਼ੀ। ਦੇਖੋ ਕਿਹੜਾ ਖੜ ਰਿਹਾ ਵੇ ਪਿੰਡੋਂ?
ਮੈਂ ਤਾਂ ਆਪ ਤੁਹਾਨੂੰ ਪੁੱਛਣਾ, ਮੈਂ ਕਿਹਾ ਪੁੱਛ ਕੇ ਆਈਏ ਭਾਜੀ ਨੂੰ, ਦੇਖੀਏ ਫਿਰ।
ਉਦਾਂ ਆਪਾਂ ਜਾਤੇ ਕਿਸੇ ਤੇ ਉਂਗਲ ਨਹੀਂ ਲਾਉਂਦੇ, ਤੇ ਕਿੱਥੇ ਗੱਲ ਬਣਦੀ ਆ।
ਤਦ ਤੱਕ ਨਹੀਂ ਕੋਈ ਹਟਦਾ ਹੁੰਦਾ। ਹੋਰ ਕੀ।
ਕਿਹੜਾ ਵੀ ਚੱਲਦਾ ਨਵਾਂ ਕਾਰੋਬਾਰ ਦੇਖਦਾ ਜਿਹੜਾ ਮਾੜਾ ਮੋਟਾ, ਕਿਹੜਾ ਵਧੀਆ ਖਾਂਦਾ ਰੋਟੀ, ਫਿਰ ਲਾਈਏ ਉਂਗਲ ਜਰਾ।
ਕਾਰੋਬਾਰ ਤਾਂ ਉਹ ਬਿੱਟੂ ਆ ਪੋਲਟਰੀ ਫਾਰਮ ਵਾਲਾ।
ਉਹ ਹਾਂ, ਦੱਸਦੇ ਕਹਿੰਦੇ ਮੁਰਗੇ ਮੁਰਗੇ ਬਾਹਲਾ ਵਿਕਦੇ ਆ।
ਮੁਰਗੇ ਮੁਰਗੇ ਚੰਗੇ ਵਿਕਦੇ ਉਹਦੇ।
ਲੈ ਫਿਰ ਚੱਲ, ਨਾਲੇ ਐਤਕੀ ਚਾਰ ਦਿਨ ਮੁਰਗੇ ਸੀਲ ਮੁਰਗੇ ਆ, ਨਾਲੇ ਚਾਰ ਦਿਨ ਉਤੋਂ ਮੁਰਗੇ ਖਾਣੇ ਦੇਸੀ।
ਹੋਰ ਕੀ।
ਕਹਿੰਦਾ ਭਰਾਵਾ ਤੂੰ ਕਰ ਕੰਮ।
ਕਰ ਗੱਲ।
ਚੱਲੀਏ ਫਿਰ।
ਹੋਰ ਹੋਰ ਚੱਲਦੇ ਆ।
ਤਿਆਰ। ਗੱਲ ਸੁਣ ਮੇਰੀ,
ਹਾਂਜੀ।
ਬਸ ਜਦੋਂ ਆਪਾਂ ਜਾਣਾ ਤਿਆਰ ਕਰਕੇ ਆਣਾ ਉਹਨੂੰ।
ਤਿਆਰ ਕਰਕੇ ਆਣਾ ਆਪਾਂ, ਉਂਗਲ ਲਾ ਕੇ ਆਣੀ ਪੂਰੀ।
ਹਾਂ ਐ ਮੈਂ ਕਿਹਾ ਪੂਰੀ ਹਵਾ ਬਸ।
ਹੋਰ ਕੀ। ਇੱਕ ਗੱਲ ਹੋਰ ਆ, ਮੈਂ ਕਹਿੰਦਾ ਤੁਸੀਂ ਖੜ ਜਾਓ ਐਤਕੀ।
ਹਾਂਜੀ। ਓਏ ਆਪਾਂ ਕੀ ਲੈਣਾ ਇਸ ਕੰਮ ਤੋਂ?
ਹੂੰ ਪਰ ਜੇ ਤੁਸੀਂ ਖੜ ਗਏ ਨਾ, ਤੁਸੀਂ ਤਾਂ ਸਾਰਿਆਂ ਦੀ ਜ- ਜ਼ਮਾਨਤਾਂ ਜ਼ਬਤ ਕਰਾ ਦੋਗੇ।
ਉਹ ਭਰਾਵਾ ਜ਼ਮਾਨਤਾਂ ਜ਼ਬਤ ਕੀ ਹੋਣੀਆਂ, ਸਾਨੂੰ ਤਾਂ ਪੰਚੀ ਜੋਗੀਆਂ ਨਾ ਪੈਂਦੀਆਂ। ਸਾਡੇ ਪਰਿਵਾਰ ਚੋਂ ਅੱਜ ਤੱਕ ਕਦੀ ਕੋਈ ਇਲੈਕਸ਼ਨ ਲੜਿਆ? ਆਪਣਾ ਕੰਮ ਤਾਂ ਦੂਜੇ ਦੇ ਉਂਗਲੀ ਲਾਉਣਾ।
ਉਹ ਤਾਂ ਹੈਗਾ, ਪਰ ਚਰਚਾ ਸਾਡੀ ਰਹਿੰਦੀ ਪਿੰਡ 'ਚ ਸਾਰੀ ਵਾਰੀ।
ਉਹ ਇਹ ਚਰਚਾ ਹੁਣ ਤੈਨੂੰ ਪਤਾ ਆਪਾਂ ਤਿੰਨ ਤਿੰਨ ਵੀ ਖੜਾ ਕਰ ਦੇਣਾ, ਦੂਜੇ ਪਾਸੇ ਦੂਜਾ ਖੜਾ ਕਰ ਦੇਣਾ। ਇੱਕ ਨੂੰ ਦਿਨੇ ਮਿਲ ਲਈਦਾ, ਦੂਜੇ ਨੂੰ ਰਾਤ ਨੂੰ ਮਿਲ ਲਈਦਾ।
ਅੱਛਾ।
ਇਹ ਬਸ ਇਹੀ ਕੰਮ ਹੈ ਆਪਣਾ। ਹਾਂ ਪਤਾ ਤੈਨੂੰ ਬੜਾ ਸੋਹਣਾ।
ਠੀਕ ਹੈ। ਕੋਈ ਨਹੀਂ, ਚੱਲਦੇ ਆ ਉਹਦੇ ਕੋਲ।
ਆਪਾਂ ਤਾਂ ਆਪਾਂ ਕੀ ਲੈਣਾ ਪੰਚੀਆਂ ਸਰਪੰਚ, ਆਪਾਂ ਤਾਂ ਉੱਤੇ ਕਿੰਗ ਮੇਕਰ ਆ।
ਠੀਕ ਹੈ।
ਜਿਹੜਾ ਬੰਦਾ ਬਣ ਗਿਆ ਉਹੀ ਆਪਣਾ।
ਹਾਂਜੀ, ਉਹੀ ਆਪਣਾ ਹੈ।
ਹਾਂ ਬਸ ਤੂੰ ਤਿਆਰ ਹੋ ਗਿਆ ਪਹਿਲਾਂ ਤਾਂ ਬਿੱਟੂ ਦੇ ਦਿਨ ਮੁਰਗੇ ਮੁਰਗੇ ਤਿਆਰ ਹੈ ਨਾ।
ਠੀਕ ਹੈ। ਉਹਦੇ ਪਕਾਣੇ ਆ ਜਿਹੜੇ ਲੀਡਰ ਬੰਦੇ ਭਾਜੀ ਤੁਸੀਂ ਤੁਸੀਂ ਛੱਡ ਜਾਓ ਤਾਂ।
ਉਹ ਭਰਾਵਾ ਲੋਕਾਂ ਨੂੰ ਲੱਗਦਾ ਬਾਹਰ ਲੀਡਰ, ਮੈਨੂੰ ਤਾਂ ਤੇਰੀ ਭਾਬੀ ਨੇ ਨੀ ਵੋਟ ਪਾਉਣੀ ਜੇ ਮੈਂ ਖੜ ਕੇ। ਉਹ ਆਪਾਂ ਤਾਂ ਦੂਜਿਆਂ ਦਾ ਕੰਮ ਤੈਨੂੰ ਪਤਾ, ਦੂਜੇ ਦੇ ਮੋਢੇ ਰੱਖ ਕੇ ਚਲਾਓ, ਤਮਾਸ਼ਾ ਦੇਖੋ।
ਚਲੋ ਕੋਈ ਨਹੀਂ।
ਆਪਾਂ ਤਾਂ ਤਮਾਸ਼ਾ ਦੇਖਣਾ।
ਅੱਛਾ ਜੀ। ਠੀਕ ਆ, ਚਲੋ ਆਣਾ ਫੇਰ ਮੈਂ।
ਤਿਆਰ ਹੋ ਗਿਆ ਫਟਾਫਟ।
ਓਕੇ। ਹਾਂਜੀ ਭਾਜੀ, ਹੋ ਗਏ ਤਿਆਰ, ਚੱਲੀਏ ਫਿਰ।
ਉਹ ਆ ਜਾ ਵੀ, ਆ ਜਾ, ਆ ਜਾ, ਆ ਜਾ।
ਠੀਕ ਆ ਗਿਆ ਜੀ।
ਆ ਗਿਆ, ਚੱਲੀਏ।
ਹਾਂਜੀ ਹਾਂਜੀ। ਹੋਰ
ਚੱਲ ਮੈਂ ਜਾਇਆ, ਮੈਂ ਮਰ ਜਾ।
ਹੁਣ ਕਿੱਥੇ ਚੱਲੇ?
ਉਹ ਜਾਣਾ ਬਿੱਟੂ ਨੂੰ ਕਰਨਾ ਸਰਪੰਚ ਦੇ ਘਰੇ, ਇਲੈਕਸ਼ਨ ਆ ਉਹਦੇ, ਤੈਨੂੰ ਪਤਾ।
ਲੈ ਦੱਸ ਤਾਂ, ਤੁਸੀਂ ਨਾ ਕੋਈ ਚੱਜ ਦੇ ਕੰਮ ਕਰਿਓ।
ਉਹ ਆਹੀ ਨਾ, ਉਹ ਆਹੀ ਤਾਂ ਚਾਰ ਦਿਨ ਹੈ ਇਹ ਤੈਨੂੰ ਪੁੱਛਣਾ।
ਲੈ, ਚਾਹੇ ਕਰੋ ਬਿੱਟੂ ਨੂੰ ਖੜਾ, ਚਾਹੇ ਖੜ ਜਾਓ ਆਪ, ਮੈਂ ਤਾਂ ਨਹੀਂ ਵੋਟ ਪਾਉਂਦੀ ਤੁਹਾਨੂੰ। ਚਾਰ ਵੋਟਾਂ ਹੋਰ ਘਟਾਊ। ਘਰ ਦੇ ਕੰਮ ਨਿਬੜਦੇ ਨਹੀਂ ਤੁਹਾਡੇ ਕੋਲੋਂ।
ਓਏ ਆਪਾਂ ਕਿਹੜਾ ਆਪ ਕਰਨਾ, ਆਪਾਂ ਤਾਂ ਉਂਗਲ ਲਾਉਣੀ ਦੂਜੇ ਬੰਦੇ ਤੇ ਜਾ ਕੇ।
ਲੈ ਵੀ ਕੋਈ ਗੱਲ ਹੁੰਦੀ ਆ, ਘਰ ਦੇ ਕੰਮ ਕਰਿਆ ਕਰੋ।
ਮੇਰੀ ਗੱਲ ਸੁਣੋ, ਬਾਹਰ ਜਾ ਕੇ ਮੁੰਡਾ ਪਾਊਗਾ ਪਿੰਡ ਜਾ ਕੇ ਰੌਲੀ, ਮੈਂ ਅੰਦਰ ਵੜ ਕੇ ਕਰ ਲਿਆ ਕਰ ਜਿਹੜੀ ਕਰਨੀ ਮਾੜੀ ਮੋਟੀ, ਸਾਹਮਣੇ ਨਹੀਂ ਬੋਲੀ ਜਾਂਦਾ। ਆਹੀ ਤਾਂ ਚਾਰ ਦਿਨ ਹੈਗੇ ਆ ਲੀਡਰ ਬੰਦੇ ਆ, ਤੈਨੂੰ ਪਤਾ ਮੁੜ ਕੇ ਕੌਣ ਪੁੱਛਦਾ।
ਲੈ, ਘਰ ਦੇ ਕੰਮ ਨਹੀਂ ਖਤਮ ਹੁੰਦੇ, ਚੱਕਿਆ ਵੱਡਾ ਲੀਡਰ। ਲੋਕੀ ਪਤਾ ਨਹੀਂ ਇਹਦੇ ਮਗਰ ਕਿੱਦਾਂ ਲੱਗ ਜਾਂਦੇ, ਸਾਡੀ ਤਾਂ ਗੱਲ ਨਹੀਂ ਮੰਨਦਾ ਇਹ।
ਹਾਂ ਬਈ ਚੱਲੀਏ।
ਹਾਂਜੀ। ਉਹ ਭਾਬੀ ਕਿਹਨੂੰ ਕਹਿੰਦੀ ਸੀ ਵੋਟਾਂ ਨਹੀਂ ਪਾਉਣੀਆਂ?
ਉਹ ਇਹ ਭਰਾਵਾ ਤੂੰ ਭਾਬੀ ਦੀਆਂ ਗੱਲਾਂ ਨਾ ਧਿਆਨ ਦਾ ਹੀ ਨਹੀਂ ਤਾਂ ਸਾਡੀ ਕੁੱਤੇ ਖਾਣੀ ਰੋਜ਼ ਹੁੰਦੀ ਆ, ਤੈਨੂੰ ਪਤਾ। ਲੈ ਉਹ ਤੂੰ ਬਿੱਟੂ ਦੇ ਮੁਰਗੇ ਮੰਗਾਈਏ ਜਾ ਕੇ, ਚੱਲ ਆਪਾਂ।
ਹੋਰ।
ਮੇਰੀ ਗੱਲ ਸੁਣ ਲਾ, ਬਸ ਜਿੱਦਾਂ ਮੈਂ ਕਹੀ ਜਾਣੀ ਨਾ ਉੱਦੇ ਤੂੰ ਹਾਂਜੀ ਹਾਂਜੀ, ਬਸ ਉਹਨੂੰ ਹਵਾ ਦੇ ਕੇ ਆਪਾਂ ਨਾ ਇਹ ਬਸ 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 ਖੜਾ ਕਰਨਾ ਉਹਨੂੰ ਆਪਾਂ।
ਹਾਂਜੀ। ਚੱਕਣਾ ਹੂੰ ਬਸ।
ਲੈ ਵੀ ਤਾਂ ਗੇਟ ਖੜਕਾ ਹੈਗਾ ਘਰ ਦੇ ਤਾਂ
ਬਿੱਟੂ ਭਾਜੀ,
ਹਾਂਜੀ।
ਭਾਜੀ ਕਿੱਧਰ ਗਏ?
ਉਧਰ ਪੋਲਟਰੀ ਫਾਰਮ ਤੇ ਗਏ ਆ ਦਾਣਾ।
ਅੱਛਾ ਜੀ।
ਬੁਲਾਓ ਤਾਂ ਮਾੜਾ ਜਿਹਾ।
ਅੱਛਾ, ਕੋਈ ਨਾ, ਫੋਨ ਕਰ ਲਾਂਗੀ, ਆ ਜਾਓ ਤੁਸੀਂ।
ਚੱਲ ਵੀ ਮੁੰਡਿਆ, ਚੱਲ ਵੀ।
ਬਹਿ ਜਾਓ। ਪਾਣੀ ਪਿਲਾਈਏ ਭਾਜੀ ਠੰਡਾ ਠੰਡਾ?
ਕੋਈ ਨੀ, ਪਾਣੀ ਪੀ ਲੈਣੇ ਪਹਿਲਾਂ, ਬ- ਬੁਲਾ ਲਓ ਬਿੱਟੂ ਨੂੰ ਮਾੜਾ ਜਿਹਾ।
ਅੱਛਾ ਠੀਕ ਆ, ਕੋਈ ਨੀ, ਕਰਦੀ ਮੈਂ ਫੋਨ।
ਕਰ ਲਿਓ ਮਾੜਾ ਜਿਹਾ।
ਫੋਨ ਕਿਹਦਾ ਆ ਗਿਆ? ਹੈਲੋ।
ਹੈਲੋ।
ਹਾਂ ਹਾਂ।
ਹਾਂਜੀ, ਕਿੱਥੇ ਆ ਤੁਸੀਂ?
ਮੈਂ ਇੱਧਰ ਦਾਣਾ ਪਾਉਣ ਆਇਆ ਸੀ ਮੁਰਗਿਆਂ ਨੂੰ।
ਅੱਛਾ, ਆ ਘਰੇ ਆ ਜਾਓ, ਭਾਜੀ ਹੁਣੀ ਆਇਓ ਆ।
ਅੱਛਾ, ਭਾਜੀ ਹੁਣੀ ਕਿਹੜੇ?
ਆਹਾ ਵੋਟਾਂ ਵਾਲੇ। ਵੋਟਾਂ।
ਅੱਛਾ ਅੱਛਾ, ਚੱਲ ਕੋਈ ਨਹੀਂ, ਆਉਣਾ ਮੈਂ ਇੱਥੇ, ਬਿਠਾ ਇਹਨਾਂ ਨੂੰ।
ਅੱਛਾ ਠੀਕ ਆ।
ਬਿਠਾ ਲਓ ਇੱਥੇ ਕੁਰਸੀਆਂ ਕੁਰਸੀਆਂ ਡਾਓ, ਮੈਂ ਆ ਗਿਆ।
ਆ ਜਾਓ। ਆ ਜਾਓ, ਠੀਕ ਆ, ਓਕੇ।
ਚੱਲ ਸਹੀ ਆ, ਓਕੇ।
ਭਾਜੀ ਤਿਆਰ ਹੋ ਗਏ ਹੁਣ?
ਉਹ ਯਾਰ ਕਮਾਲ ਕਰਤੀ ਆਪਾਂ, ਅਹ, ਗੰਜਿਆਂ ਨੂੰ ਕੰਘੀਆਂ ਵੇਚਤੀਆਂ, ਬਿੱਟੂ ਕੀ ਚੀਜ਼ ਆ। ਲੈ ਆਪਾਂ ਕਹੇ ਦੇਖੀ ਤਿਆਰ ਕਰਕੇ ਜਾਵਾਂਗੇ, ਤੂੰ ਆਉਣ ਦੇ ਬਸ ਮਾੜਾ ਜਿਹਾ, ਹਾਂ ਨਾ ਹਾਂ ਮਲਾਈ ਜਾਈ।
ਕੋਈ ਨੀ।
ਬਸ ਠੀਕ ਆ।
ਹਲੋ, ਪਾਣੀ ਪੀ ਲਓ। ਆ ਹੀ ਗਏ ਆ ਇਹ।
ਹਾਂਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ?
ਹਾਂਜੀ, ਹਾਂਜੀ, ਹਾਲ ਚਾਲ
ਵਧੀਆ। ਕਿੱਧਰ ਗਿਆ ਸੀ?
ਮੁਰਗਿਆਂ ਨੂੰ ਦਾਣਾ ਪਾਉਣ ਗਿਆ ਸੀਗਾ ਮੈਂ।
ਕਮਾਲ ਕਰਤੀ ਯਾਰ, ਇਲੈਕਸ਼ਨ ਦੇ ਦਿਨ ਆ, ਲੋਕਾਂ ਨੇ ਧੂੜ ਪੱਟ ਪਈ ਸਰਪੰਚੀ ਅਸੀਂ ਅਹ, ਤੇ ਤੂੰ ਦਾਣੇ ਪਾਉਂਦਾ ਫਿਰਦਾ, ਕੁੱਕੜਾਂ ਨੂੰ ਦੱ- ਦੱਸਦਾ ਸੀ।
ਹਾਂਜੀ।
ਹੋਰ ਕੀ।
ਕਮਾਲ ਕਰਤੀ।
ਚਲੋ ਸਰਪੰਚੀ ਜਿਹਨੀ ਲੜਨੀ ਉਹਨਾਂ ਨੂੰ ਹੋਰ ਆਪਾਂ।
ਉਹ ਨਹੀਂ ਲੈ, ਇੱਦਾਂ ਕਿੱਦਾਂ ਉਹਨੂੰ ਤੂੰ ਆਪ- ਅਸੀਂ ਤਾਂ ਤੈਨੂੰ ਤੇਰੇ ਕੋਲ ਆਏ ਆ ਪਹਿਲਾਂ, ਮੈਂ ਕਿਹਾ ਸਰਪੰਚੀ ਐਤਕੀ ਲੜਾਉਣੀ ਤੈਨੂੰ।
ਲੈ। ਹਾਂਜੀ।
ਉਹ ਹੋਰ ਬੰਦਾ ਦੇਖ ਲੈਣਾ ਸੀਗਾ ਮੇਰੇ ਨਾਲੋਂ ਵਧੀਆ ਬੰਦਾ ਦੇਖ।
ਮੇਰੀ ਗੱਲ ਸੁਣ ਲਾ, ਪਿਛਲੀ ਵਾਰ ਦੇਖ ਲਾ ਤੇਰੇ ਚਾਚੇ ਦੇ ਮੁੰਡੇ ਨੂੰ ਗੁਰਦੁਆਰੇ ਦਾ ਪ੍ਰਧਾਨ ਬਣਾਇਆ, ਉਹਨੂੰ ਕੋਈ ਕਹਿੰਦਾ ਨਹੀਂ ਬਣ ਜਾਊ। ਆਹ ਦੇਖ ਲੈ, ਇੱਕ ਦਬਕਾ ਮਾਰਿਆ, ਗੁਰਦੁਆਰੇ ਦਾ ਪ੍ਰਧਾਨ ਬਣਾਤਾ ਆਪਾਂ, ਸਰਪੰਚੀ ਆਪਾਂ ਤੈਨੂੰ ਦੇਣੀ ਆ।
ਹਾਂਜੀ ਹਾਂਜੀ, ਇਹ ਤਾਂ ਗੱਲ
ਹੋਰ ਕੀ।
ਚਿੰਤਾ ਨਾ ਕਰ ਤੂੰ, ਅਸੀਂ ਯਾਰ ਤੇਰੇ ਨਾਲ ਆ।
ਭਾਜੀ ਖੜੇ ਨਾਲ, ਫਿਰ ਤੁਸੀਂ ਕਿੱਦਾਂ ਦੂਆ ਹੋ ਜੂਗੇ? ਤੁਸੀਂ ਖੜੋ।
ਉਹ ਨਹੀਂ, ਕਰਦਾ ਸਲਾਹ ਕਰਦੇ ਆ ਨਾ ਫਿਰ ਮੈਂ ਗੱਲਬਾਤ ਕਰਕੇ ਫਿਰ।
ਉਹ ਤੂੰ ਸਲਾਹ ਛੱਡ, ਲੈ ਦੱਸ, ਕਮਾਲ ਕਰਤੀ ਵੇ ਤੂੰ ਤਾਂ।
ਜਾਂ ਭਾਜੀ ਨੇ ਸਲਾਹ ਦੇਤੀ ਫੇਰ ਅਸੀਂ ਕਾਹਦੀ ਸਲਾਹ ਲੈਣੀ? ਚਲੋ ਕੋਈ ਨਹੀਂ, ਦੇਖ ਲੈਂਦੇ ਆ ਫਿਰ।
ਉਹ ਮੇਰੀ ਗੱਲ ਸੁਣ ਲਾ, ਬਸ ਤੈਂ ਕਾਗਜ਼ ਭਰਨੇ ਆ, ਸਰਪੰਚੀ ਤਾਂ ਤੇਰੇ ਸਾਹਮਣੇ ਤੇਰੀ ਆ, ਬਾਕੀ ਆਪਾਂ ਜ਼ੋਰ ਤਾਂ ਲਾਇਆ ਪਿਆ, ਤੈਨੂੰ ਪਤਾ ਇੱਕ ਵਾਰੀ ਜਿਹੜੀ ਗਲੀ ਲੰਘ ਗਿਆ ਵੋਟਾਂ ਤੇਰੀਆਂ।
ਹਾਂਜੀ। ਅੱਛਾ ਜੀ। ਆਹੋ, ਇਹ ਤਾਂ ਗੱਲ ਹੈ।
ਲੈ
ਚਲੋ ਕੋਈ ਨਹੀਂ, ਫਿਰ ਦੇਖ ਲੈਂਦੇ ਆ।
ਹਾਂ, ਤੂੰ ਕਰ ਸਲਾਹ ਕਰ ਲਓ ਘਰਦਿਆਂ ਨਾਲ, ਮੈਂ ਅਸੀਂ ਤਾਂ ਤੈਨੂੰ ਮਨ ਬਣਾ ਕੇ ਆਏ ਆ,
ਤੁਹਾਡਾ ਕਿਹਾ ਥੋੜੀ ਮੋੜਨਾ ਹੁਣ।
ਬਸ ਤੂੰ ਤਿਆਰ ਹੋ।
ਤੁਹਾਡਾ ਕਿਹਾ ਨਹੀਂ ਮੋੜਨਾ ਮਹਾਰਾਜ, ਰਾਜ ਜੀ, ਤੁਹਾਡਾ ਕਿਹਾ ਤਾਂ ਸਿਰ ਮੱਥੇ।
ਨਹੀਂ ਚਲੋ ਠੀਕ ਆ, ਭਰਾ ਆ ਤੂੰ ਸਾਡਾ, ਤੈਨੂੰ ਤਾਂ ਮਾਰਨਾ ਆਇਆ ਹੀ ਤੇਰੇ ਕੋਲ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲਾਂਗੇ ਸਲਾਹ।
ਬਸ ਤੂੰ ਹੋ ਤਿਆਰ, ਕਰ ਲਾ ਤਿਆਰ, ਕਰ ਲਾ,
ਠੀਕ ਆ, ਚੱਲ ਠੀਕ ਆ, ਮੈਂ ਕਰਦਾ ਸਲਾਹ।
ਕਰੋ ਤੇ ਕਰ ਕਰ ਸਲਾਹ।
ਆ ਕਰਦਾ ਗੱਲ।
ਜੀ ਲੱਗ ਗਈ ਲੱਗਦਾ ਹਵਾ, ਉੱਡਣ ਲੱਗ ਪਏ ਪੈਰ ਉਹਦੇ।
ਉਹ ਮੈਂ ਕਿਹਾ ਤੂੰ ਥੋੜਾ ਚਿਰ ਹੋਰ ਆ ਗਿਆ, ਉਡਾਰੀਆਂ ਮਾਰਦਾ ਫਿਰ ਉਹ। ਲੈ ਮੈਂ ਕਿਹਾ ਪੂਰੀ ਦੇਖੀ ਤਾਂ ਜਾ ਤੂੰ, ਬਸ ਤੂੰ ਇਹਨੂੰ ਤਿਆਰ ਕਰ, ਫਿਰ ਦੂਜੇ ਨੂੰ ਵੀ ਆਪਾਂ ਦੂਏ ਪਾਸੇ ਵੀ ਜਾਣਾ।
ਉਂਗਲ ਉਂਗਲ ਕੰਮ ਕਰ ਗਈ ਆਪਣੀ।
ਹਾਂ
ਇਹ ਤਿਆਰ ਖੜਾ ਮੈਨੂੰ ਲੱਗਦਾ।
ਇਹ ਕਿੱਦਾਂ ਆਏ ਸੀਗੇ ਭਾਜੀ ਹੁਣੀ?
ਉਹ ਭਾਜੀ ਹੁਣੀ ਵੋਟਾਂ ਨੂੰ ਕਹਿੰਦੇ ਆ, ਸਰਪੰਚ ਹੀ ਕਹਿੰਦੇ ਦੇਣੀ ਤੈਨੂੰ।
ਲੈ, ਅਸੀਂ ਨਹੀਂ ਲੈਣੀ ਹੈਗੀ ਸਰਪੰਚੀ ਸਰਪੰਚੀ, ਅਸੀਂ ਨਹੀਂ ਕੱਢਣਾ ਹੈਗਾ।
ਉਹ ਦੱਸ ਹੁਣ ਇਹਨਾਂ ਨੂੰ ਕਿੱਦਾਂ ਜਵਾਬ ਦੇ ਦਈਏ?
ਨਾ ਉਹ ਪਿਛਲੀ ਵਾਰ ਝਲਮਣ ਦੇ ਨਹੀਂ ਭਾਂਡੇ ਪਕਾਤੇ ਸਾਰੇ, ਮੰਗਣ ਜੋਗਾ ਉਹਨੂੰ ਕਰ ਦਿੱਤਾ ਹੈ।
ਉਹ ਨਹੀਂ, ਸਾਰਾ ਪਿੰਡ ਇਹਨਾਂ ਦੇ ਨਾਲ ਆ।
ਨਾਲ ਆ, ਨਹੀਂ ਨਹੀਂ, ਤੁਸੀਂ ਅਸੀਂ ਨਹੀਂ ਕੱਢਣਾ ਹੈਗਾ ਵੋਟਾਂ 'ਚ ਸਰਪੰਚੀ ਸਰਪੰਚੀ ਅਸੀਂ ਨਹੀਂ ਲੈਣੀ ਨਾ ਤੋਂ ਤੁਸੀਂ ਲੈ ਲਓ, ਸਾਨੂੰ ਨਹੀਂ ਲੋੜ ਹੈਗੀ।
ਉਹ ਨਹੀਂ, ਦੱਸ ਏਦਾਂ ਕਿੱਦਾਂ, ਸੌ ਕੰਮ ਪੈਂਦਾ ਇਹਨਾਂ ਤਾਈਂ ਆਪਾਂ ਨੂੰ।
ਨਹੀਂ ਨਹੀਂ, ਸਾਨੂੰ ਨਹੀਂ ਲੋੜ ਹੈਗੀ, ਮੰਗਣ ਜੋਗੇ ਕਰ ਦਿੰਦੇ ਇਹ। ਪਤਾ ਕਿੰਨਾ ਪੈਸਾ ਲੱਗਦਾ ਵੋਟਾਂ ਤੇ?
ਚੱਲ ਕੋਈ ਨਹੀਂ, ਦੇਖੀ ਜਾਊ ਹੁਣ।
ਆ ਵੇਚ ਜਾਣੇ ਆ ਸਾਡੇ ਪੋਲਟਰੀ ਫਾਰਮ ਸਾਰਾ ਕੁਝ ਤੇ ਦੇਖੋਗੇ ਤੁਸੀਂ। ਨਹੀਂ, ਉਹ ਕੱਲੀ ਸਰਪੰਚੀ ਦੀ ਨਹੀਂ, ਪੰਚ ਵੀ ਚਾਹੀਦੇ ਆ ਨਾਲ ਫਿਰ।
ਖੜ ਜਾਈਏ। ਕੋਈ ਨਹੀਂ, ਉਹ ਪੰਚਾਂ ਦੀ ਗੱਲ ਕਰਦੇ ਆ ਭਾਜੀ ਉਹਨਾਂ ਨਾਲ, ਉਹਨਾਂ ਨਾਲ ਕਰਦੇ ਆ ਸਰਪੰਚੀ ਦਾ।
ਯਾਨੀ ਕਿ ਜਿਹੜੇ ਤੁਹਾਡੇ ਚਾਰ ਮੁਰਗੇ ਆ, ਤੁਸੀਂ ਹੁਣ ਵੇਚਣੇ ਆ ਉਹ।
ਉਹ ਕੋਈ ਨਹੀਂ, ਦੇਖੀ ਜਾਊ, ਕਿਹੜੀ ਗੱਲ ਆ।
ਦੇਖੀ ਜਾਊਂਗਾ।
ਸਰਪੰਚੀ ਦਾ ਮਾੜੀ ਮੋਟੀ ਹੱਥ 'ਚ ਆ ਜਾਊਗੀ ਕਿ ਇੰਨੇ ਚਿਰ ਦੇ ਚਾਹੁੰਦੇ ਆ, ਕੋਈ ਨ- ਨਾਲ ਨਹੀਂ ਸੀ ਤਾਂ ਭਾਜੀ ਨਹੀਂ ਆ ਗਿਆ, ਵਧੀਆ ਹੋਇਆ ਸਮਾਂ।
ਚਲ ਕੋਈ ਨਹੀਂ, ਦੇਖ ਲਓ ਹੁਣ ਸਾਨੂੰ ਵੀ ਤਾਂ ਫਿਰ ਤੁਹਾਡੇ ਨਾਲ ਹੁਣ ਖੜਨਾ ਹੀ ਪੈਣਾ ਹੈ।
ਉਹ ਕੋਈ ਗੱਲ ਨਾ, ਪਰਵਾਹ ਨਾ ਕਰ ਤੂੰ,
ਦੇਖ ਲਓ ਫਿਰ ਆਪਣੀ।
ਦੇਖ ਲਈਏ ਪਿੰਡ 'ਚ ਸਰਪੰਚੀ ਕਰਕੇ ਆਪਾਂ ਵੀ। ਹਾਂਜੀ, ਹੋਰ ਕਿੱਦਾਂ ਜੀ?
ਹਾਂ ਬਾਜੀ, ਬਣ ਗਿਆ ਮਨ?
ਘਰ ਉਹ ਮੰਨਦੇ ਤਾਂ ਨਹੀਂ ਸੀ, ਮਨਾ ਲਿਆ ਘਰ ਦੇ। ਮੈਂ ਕਿਹਾ ਵੀ ਹੁਣ ਦੇਖ ਲਈਏ, ਭਾਜੀ ਹੁਣੀ ਨਾਲ ਆ।
ਉਹ ਤੂੰ ਘਬਰਾਈਦਾ ਨਹੀਂ ਹੁੰਦਾ। ਲੈ
ਕੋਈ ਗੱਲ ਨਹੀਂ। ਫਿਰ ਪੰਚਾਂ ਦੀ ਕਿੱਦਾਂ ਕਰਨੀ ਆ?
ਤੂੰ ਬਸ ਕੁਛ ਨਹੀਂ ਕਰਨਾ, ਪੰਚ ਵੀ ਬਣ ਗਏ, ਪੰਚ ਬਣਾ ਕੇ ਦੇਵਾਂਗੇ ਤੈਨੂੰ, ਘਬਰਾ ਨਾ ਤੂੰ, ਅਸੀਂ ਆਪੇ ਬੰਦੇ ਖੜੇ ਕਰ ਦੇਣੇ ਆ।
ਹਾਂਜੀ, ਠੀਕ ਆ, ਸਹੀ ਆ। ਚਲੋ
ਤੂੰ ਘਬਰਾਉਣ ਦੀ ਲੋੜ ਨਹੀਂ, ਬਸ ਤੂੰ ਤਿਆਰੀ ਕਰ।
ਕਾਗਜ਼ ਕੂਗਜ਼ ਫਿਰ ਆਪਾਂ ਨੂੰ ਕਿਹੜੇ ਚਾਹੀਦੇ ਇਹਦੇ ਵਾਸਤੇ?
ਕਾਗਜ਼ ਪੱਤਰ ਮਿਲ ਜਾਣੇ। ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਤੂੰ ਚਾਰ ਸਮਾਜ ਚਿੱਟੇ ਕੁੜਤੇ ਜਾਵੇਂ, ਆ ਬੰਦਾ ਤੁਰਿਆ ਜਾਂਦਾ ਪਤਾ ਲੱਗੇ ਸਰਪੰਚ
ਹਾਂਜੀ, ਠੀਕ ਆ,
ਹੋਰ ਕੀ।
ਜਾਂਦਾ। ਉਹ ਮੁੜ ਕੇ ਪੰਜ ਸਾਲ ਕੁੜਤੇ ਜਾਮੇ ਚਿੱਟੇ ਕੰਮ ਆਉਣੇ ਜਾਂ ਜਾਣਾ ਕਚਹਿਰੀਆਂ ਥਾਣਿਆਂ, ਆਹ ਕੁੜਤੇ ਜਾਮੇ ਨਾਲ ਬੰਦਾ ਪਤਾ ਲੱਗਦਾ।
ਸਹੀ ਆਏ ਤਾਂ ਗੱਲ ਹੈ। ਚੱਲ ਠੀਕ ਆ, ਸਹੀ ਆ ਫਿਰ।
ਬਸ ਹੋਰ ਤੂੰ ਕਰ ਤਿਆਰੀ ਆਪਣੀ।
ਕੋਈ ਨਹੀਂ, ਕਰ ਲੈਂਦੇ, ਹੋ ਗਈ ਤਿਆਰੀ ਬਸ।
ਹਾਂਜੀ, ਆ ਜਾ ਬਈ।
ਭਾਜੀ ਦੇਖ ਲਓ ਤੁਸੀਂ, ਅਸੀਂ ਤਾਂ ਕਦੇ ਕਿਸੇ ਦੇ ਘਰ ਗਏ ਨਹੀਂ ਹੈਗੇ। ਹੁਣ ਉਸ ਘਰ ਘਰ ਜਾ ਕੇ ਵੋਟਾਂ ਨੂੰ ਵੀ ਕਹਿਣਾ ਪੈਣਾ, ਫਿਰ ਤਾਂ ਹੀ ਲੋਕਾਂ ਨੇ ਪਾਣੀਆਂ ਵੋਟਾਂ।
ਤੁਸੀਂ ਚਿੰਤਾ ਨਾ ਕਰੋ, ਦੇਖੋ ਤੁਸੀਂ ਕਰੋ ਚਾਰ ਪੰਜ ਬੁੜੀਆਂ ਤੁਸੀਂ ਮੈਂ ਗਲੀ ਚੋਂ ਕਰ ਲਈਆਂ, ਬਾਕੀ ਬਾਰਾਂ ਚੌਦਾਂ ਬੁੜੀਆਂ ਅਸੀਂ ਤੁਹਾਡੇ ਨਾਲ ਭੇਜਿਆ ਕਰਨੀਆਂ। ਬਸ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਬਸ ਕਾਗਜ਼ ਭਰਨੇ ਆ, ਬਾਕੀ ਕੰਮ ਸਾਡਾ।
ਠੀਕ ਆ, ਠੀਕ ਆ ਫਿਰ, ਠੀਕ ਆ ਭਾਜੀ।
ਤਿਆਰੀ ਕਰੋ ਤੁਸੀਂ।
ਠੀਕ ਆ ਜੀ, ਠੀਕ ਆ, ਸਹੀ ਆ ਜੀ।
ਠੀਕ ਆ, ਹੋਰ ਠੀਕ ਆ, ਓਕੇ।
ਓਕੇ ਜੀ, ਓਕੇ।
ਉਹ ਲੱਗਦਾ ਉਦਾਂ ਨਾ ਭਾਜੀ ਸਾਹ ਤੋਂ
ਨਹੀਂ ਨਹੀਂ, ਮੈਂ ਕਿਹਾ ਬਣ ਗਈ ਗੱਲ। ਏਦਾਂ ਕਰ ਤੂੰ ਹੁਣ ਕੁੜਤੇ ਪਜਾਮੇ ਸਵਾ ਲਈਏ ਦੋ ਤਿੰਨ, ਸਹੀ ਗੱਲ ਆ ਉਹਨਾਂ ਦੀ ਭਾਜੀ ਦੀ।
ਆਹੋ, ਇੱਕ ਅੱਧੇ ਦਾ ਤਾਂ ਪਿਆ ਹੋਣਾ ਕੱਪੜਾ।
ਕੋਈ ਗੱਲ ਨਹੀਂ, ਬਾਕੀ ਦੋ ਤਿੰਨ ਜਿਹੜੇ ਸਮਾਣੇ ਉੱਥੇ ਲੈ ਆਵਾਂਗੇ।
ਆਹ ਸ਼ਹਿਰੇ ਦੇ ਆਣੇ ਆ ਸੀਨੇ ਆਪਾਂ, ਉੱਦੇ ਕਰਦੇ ਆ।
ਹਾਂ, ਏਦਾਂ ਕਰਦੇ ਆ। ਆਹੋ, ਸਹੀ ਆ।
ਚਲੋ ਫਿਰ ਹੁਣ।
ਆ ਜਾ ਵੀ ਨਾ, ਆ ਜਾ, ਚਲੀਏ ਫਟਾਫਟ ਚਲੀਏ।
ਉਹ ਲੈ ਵੀ ਭਾਜੀ, ਇਹ ਤਾਂ ਕਰ ਗਿਆ ਕੰਮ ਆਪਣਾ ਪੰਪ।
ਉਹ ਇਹ ਤਾਂ ਨਾ ਇਹ ਤਾਂ ਉਡਾਰੀਆਂ ਮਾਰਦਾ ਵੀ ਰਾਤ ਨੂੰ ਨੀਂਦ ਨਹੀਂ ਆਉਂਦਾ।
ਹੋਰ ਕੀ।
ਸਰਪੰਚੀ ਤਾਂ ਆ ਗਏ ਇਹਦੀ ਜੇਬ ਤੇ ਕਹਿੰਦਾ। ਹੋਰ ਇਹ ਤਾਂ ਹੋ ਗਿਆ ਤਿਆਰ,
ਹੋਰ ਇਹ ਭਾਜੀ ਬੈਠਾ ਬੈਠਾ ਬਣ ਜੂ।
ਬੈਠਾ ਬਣ ਜੂ।
ਹੋਰ
ਉਹ ਕਮਾਲ ਕਰਤੀ ਯਾਰ, ਬੈਠਾ ਕਿੱਦਾਂ ਬਣ ਜੂ? ਆਪਾਂ ਇਹ ਦੂਏ ਪਾਸੇ ਜਾ ਕੇ ਬੰਦਾ ਖੜਾ ਕਰਨਾ ਇਹਦੇ ਮੁਕਾਬਲੇ।
ਅੱਛਾ,
ਓਏ ਆਪਾਂ ਤਾਂ ਤਮਾਸ਼ਾ ਦੇਖਣਾ ਚਾਰ ਦਿਨ, ਦੋਹਾਂ ਚੋਂ ਜਿਹੜਾ ਜਿੱਤ ਗਿਆ ਆਪਣਾ ਸਰਪੰਚ।
ਆਹੋ।
ਉਧਰ ਚਾਹਵਾਨ ਮੈਨੂੰ ਲੱਗਦਾ ਉਹ ਢਾਬੇ ਵਾਲਾ,
ਹੂੰ, ਆ ਢਾਬੇ ਵਾਲਾ ਲੱਗਦਾ ਮੈਨੂੰ।
ਉਹ ਮੈਨੂੰ ਪਤਾ ਲੱਗਿਆ ਸੀ ਕਿਤੋਂ। ਲੈ ਹੁਣ ਆਪਾਂ ਉਹ ਕੋਲ ਚੱਲਦੇ ਦਿੰਨੇ ਜਾ ਕੇ ਉਹਨੂੰ ਹਵਾ।
ਜਾ ਕੇ ਆਣੇ ਉਹਦੇ ਕੋਲ।
ਹਾਂ ਬਸ ਹੁਣੇ ਦੇ ਦੇਣਾ ਆਪਾਂ।
ਹੋਰ ਹੋਰ ਹੁਣੇ ਜਾਣਾ ਆਪਾਂ।
ਲੈ ਬਸ ਚੱਲ। ਹੈਗਾ
ਤੇਰੇ ਹੀ ਆ।
ਉਹ ਕਿੱਦਾਂ ਵੀ ਜਾਣਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ?
ਠੀਕ ਹੈ ਜੀ, ਤੁਸੀਂ ਸੁਣਾਓ ਸਿਹਤਾਂ?
ਵਧੀਆ।
ਸਤਿ ਸ਼੍ਰੀ ਅਕਾਲ।
ਹੋਰ ਜਵਾਨਾ ਕਾਰੋਬਾਰ ਕਿੱਦਾਂ?
ਠੀਕ ਹੈ ਭਾਜੀ, ਵਧੀਆ ਸਭ ਠੀਕ।
ਵਧੀਆ।
ਤੁਸੀਂ ਸੁਣਾਓ, ਸਿਹਤਾਂ ਠੀਕ ਆ?
ਤੂੰ? ਹਾਂ ਵਧੀਆ ਵਧੀਆ, ਫਿੱਟ ਆ।
ਪਾਣੀ, ਚਾਹ ਪਾਣੀ ਕੁਛ ਲਓਗੇ?
ਕੋਈ ਪੀਣੇ। ਉਹ ਮੈਂ ਕਿਹਾ ਕਾਰੋਬਾਰ ਤਾਂ ਤੇਰਾ ਵਧੀਆ ਯਾਰ, ਤੁਸੀਂ ਕਾਰੋਬਾਰ ਕਰੀ ਜਾਂਦੇ ਆ, ਪਿੰਡ ਸਰਪੰਚੀ ਦਾ ਖਾੜਾ ਮਰਿਆ ਪਿਆ।
ਹੋਰ ਕੀ,
ਅੱਛਾ, ਖੜੇ ਆ ਬੰਦੇ, ਖੜੇ ਆ ਤਿਆਰ।
ਉਹ ਤੂੰ ਮੇਰੀ ਗੱਲ ਸੁਣ, ਤਿਆਰ ਜਿਹੜਾ ਮਰਜ਼ੀ ਹੋ, ਤੂੰ ਚੁੱਪ ਕਰਕੇ ਤਿਆਰ ਹੋ।
ਉਹ ਨਹੀਂ ਨਹੀਂ ਭਾਜੀ, ਆਪਾਂ ਇੱਧਰ ਕੰਮ ਕਾਰ 'ਚ ਬਿਜ਼ੀ ਆ, ਹੋਰ ਕਿੱਥੋਂ ਦਾ।
ਉਹ ਜੇ ਤੇਰੇ ਇਹ ਨੌਜਵਾਨ ਆਊਗੇ ਸਰਪੰਚੀ ਦੇ ਵਿੱਚ ਅੱਗੇ ਤਾਂ ਫੇਰ ਕਿੱਦਾਂ ਏਦਾਂ ਹੋਊਗਾ?
ਨਹੀਂ ਹੈਗੇ ਆ, ਆ ਵੀ ਮੁੰਡਾ ਨੌਜਵਾਨ ਹੀ ਹੋਰ ਹੈਗੇ ਬਥੇਰੇ।
ਏਦਾਂ ਤਾਂ ਨਹੀਂ ਚੱਲਣਾ ਭਾਜੀ ਕੰਮ।
ਉਹ ਕੋਈ ਨਹੀਂ, ਇਹ ਵੀ ਆਪਣੇ, ਅਸੀਂ ਤੇਰੇ ਨਾਲ ਆ, ਮੁੰਡਾ ਤੇਰੇ ਨਾਲ, ਤੂੰ ਚਿੰਤਾ ਕਿਉਂ ਕਰਦਾ? ਸਾਰਾ ਪਿੰਡ ਤੇਰੇ ਨਾਲ ਆ।
ਭਾਜੀ ਹੁਣੀ ਨਾਲ ਆ ਸਾਡੇ, ਤੁਸੀਂ ਕਿਉਂ ਡਰਦੇ ਫੇ?
ਨਹੀਂ, ਡਰਨਾ ਗੱਲ ਹੀ ਆ, ਕੋਈ ਗੱਲ ਨਹੀਂ, ਕਰ ਲੈਂਦੇ, ਸਲਾਹ ਕਰ ਲੈਂਦੇ ਆ, ਫਿਰ ਸਲਾਹ ਕਰ ਲੈਂਦੇ ਆ ਵੀ ਜਿੱਦਾਂ ਵੀ ਹੋਇਆ ਦੇਖ ਲੈਂਦੇ ਆ।
ਤੂੰ ਮਨ ਮਨ ਬਣਾ ਆਪਣਾ ਤੂੰ। ਹਾਂ, ਤੂੰ ਤੂੰ ਕਾ ਕਰ, ਤਿਆਰ ਹੋ ਨਾ ਆਪਣਾ।
ਕੋਈ ਨਹੀਂ, ਬਣਾ ਲੈਂਦੇ ਆ ਪ੍ਰੋਗਰਾਮ ਫਿਰ।
ਹਾਂ ਹਾਂ, ਮੈਂ ਬਾਥਰੂਮ ਹੈਗਾ ਤੇ।
ਹੈਗਾ ਭਾਜੀ, ਘਬਰਾਣੇ ਕਾਹਨੂੰ ਆ ਤੁਸੀਂ? ਭਾਜੀ ਨਾਲ ਆ ਸਾਡੇ, ਸਾਰਾ ਪਿੰਡ ਨਾਲ ਆ ਆਪਣੇ, ਚਿੰਤਾ ਨਾ ਕਰੋ ਤੁਸੀਂ।
ਚਲ ਕੋਈ ਨਹੀਂ, ਸਲਾਹ ਕਰ ਲੈਂਦੇ ਆ, ਦੇਖ ਲੈਂਦੇ ਆ, ਕਰਦੇ ਆ।
ਕਰੋ ਕਰੋ ਸਲਾਹ ਤਾਂ ਕਰੋ। ਹਾਂਜੀ,
ਤਿਆਰ ਵਾ ਪਿੰਡ ਦੇ?
ਹੋਰ ਹੋਰ ਤਿਆਰ ਆ ਬਾਕੀ ਵੀ ਕੀਤੇ ਵਾ।
ਅੱਛਾ, ਕੋਈ ਗੱਲ ਨਹੀਂ, ਆਪਾਂ ਦੇਖ ਲੈਂਦੇ, ਸਲਾਹ ਕਰ ਲੈਂਦੇ ਆ, ਆਪਣੇ ਬੰਦਿਆਂ ਨਾਲ ਵੀ ਸਲਾਹ ਕਰ ਲਈਏ, ਫਿਰ ਦੇਖ ਲੈਂਦੇ ਹਾਂ।
ਕਰੋ ਕਰੋ, ਹਾਂਜੀ, ਸਲਾਹ ਤਾਂ ਕਰੋ। ਡਰਨ ਦੀ ਤਾਂ ਨਹੀਂ ਲੋੜ, ਭਾਜੀ ਆਪਣੇ ਨਾਲ ਆ।
ਕੋਈ ਡਰਨਾ ਗੱਲ ਹੀ ਆ, ਦੇਖ ਲੈਂਦੇ ਆ।
ਹਾਂਜੀ,
ਹੋਰ ਕਿੱਦਾਂ ਬਣ ਗਿਆ ਮਨ ਫੇਰ ਬਣਾ ਤੂੰ।
ਮਨ ਤਾਂ ਬਣਾ ਲੈਂਦੇ ਆ, ਮੈਂ ਤਾਂ ਕਹਿੰਦਾ ਜੀ ਤੁਸੀਂ ਖੜੋ ਐਤਕੀ, ਵਧੀਆ ਹੈ।
ਓਏ ਆਪਾਂ ਤਾਂ ਉਦਾਂ ਹੀ ਸਰਪੰਚ ਆ, ਤੈਨੂੰ ਪਤਾ।
ਤੇ ਵਧੀਆ ਗੱਲ ਆ ਵੀ ਮੋਹਰ ਲੱਗ ਜਾਓ ਪੱਕੀ ਨਾਲੇ ਸਰਪੰਚੀ ਦੀ।
ਉਹ ਮੋਹਰ ਤਾਂ ਤੈਨੂੰ ਪਤਾ ਤੁਹਾਡੇ ਕੋ ਆ ਗਏ, ਸਾਡੇ ਕੋ ਆ ਗਈ, ਮੋਹਰ ਦਾ ਕੀ ਆ?
ਚਲੋ ਕਰ
ਕੋਈ ਗੱਲ ਆ।
ਹਾਂ ਮੋਹਰ ਕਰ।
ਲੈਂਦੇ ਸਲਾਹ। ਪੈਸੇ ਧੇਲੇ ਦਾ ਜ਼ਿਆਦਾ ਆ, ਖਰਚੇ ਵੀ ਬਹੁਤ ਹੁੰਦੇ ਸਰਪੰਚੀਆਂ ਤੇ, ਸਰਪੰਚੀ ਲਾਈਨ ਕਿਹੜਾ ਸੌਖੀ ਆ।
ਖਰਚ ਉਹ ਜਦੋਂ ਬੰਦਾ ਸਰਪੰਚ ਬਣ ਗਿਆ, ਖਰਚੇ ਤਾਂ ਆਪੇ ਚੱਲ ਪੈਂਦੇ ਆ।
ਅੱਛਾ ਜੀ, ਪਹਿਲਾਂ ਤਾਂ ਖਰਚਣੇ ਹੀ ਪੈਣੇ ਆ।
ਲੈ ਤੂੰ ਚਿੰਤਾ ਨਾ ਕਰ। ਉਹ ਚੱਲ ਕੋਈ ਨਹੀਂ, ਤੇ ਐਫ ਡੀ ਆ ਪੰਜਾਂ ਸਾਲਾਂ ਚ ਡਬਲ।
ਚਲੋ ਕੋਈ ਨਹੀਂ, ਕਰਦੇ ਆ ਸਲਾਹ, ਕਰ ਲੈਂਦੇ ਸਲਾਹ।
ਤੂੰ ਚਿੰਤਾ ਨਾ ਕਰ, ਤੂੰ ਤੂੰ ਮਨ ਬਣਾ, ਤੂੰ ਕਾਗਜ਼ ਤਿਆਰ ਕਰ।
ਕੋਈ ਨਹੀਂ, ਮੈਂ ਸਲਾਹ ਕਰ ਲੈਂਦਾ। ਠੀਕ ਹੈ,
ਤੈਂ ਕੁਛ ਨਹੀਂ ਕਰਨਾ, ਪੰਚ ਵੀ ਤਿਆਰ ਕਰਕੇ ਦੇ ਦੇਣੇ ਤੈਨੂੰ।
ਠੀਕ ਹੈ।
ਤੈਂ ਬਸ ਸਰਪੰਚ ਦੇ ਕਾਗਜ਼ ਭਰਨੇ ਆ,
ਚਲੋ ਜੋ ਤੁਸੀਂ ਨਾਲ ਹੋ ਫੇਰ ਦੀ ਠੀਕ ਆ ਨਾ ਜੀ।
ਚਿੰਤਾ ਨਾ ਕਰ ਤੂੰ। ਹਾਂ
ਬਾਕੀ ਆਪਣੇ ਮੁੰਡੇ ਹੈਗੇ, ਉਹਨਾਂ ਨਾਲ ਵੀ ਸਲਾਹ ਕਰ ਲਈਏ ਮਾੜੀ ਜਿਹੀ।
ਨਾ ਤੂੰ ਬਸ ਕਾਲਾ ਨਾ, ਪਰ ਮਨ ਬਣਾ ਆਪਣਾ।
ਕੋਈ ਨਹੀਂ, ਮੰਨ ਜਾਂ ਤੁਸੀਂ ਹੈਗੇ ਨਾਲ ਫਿਰ ਮਨ ਬਣਿਆ ਹੀ ਹੈ ਮਨ।
ਹਾਂ
ਬਣਿਆ ਹੀ ਆ ਮਾਮੀ ਦਾ।
ਹੋਰ ਦੱਸੋ, ਚਾਹ ਪੀਓਗੇ ਹੁਣ ਥੋੜ੍ਹੀ ਥੋੜ੍ਹੀ?
ਠੀਕ ਹੈ, ਚਾਹ ਵੀ ਪੀ ਲੈਣੇ ਆ।
ਠੀਕ ਹੈ ਜੀ, ਬਣਾਣੇ ਚਾਹ ਦੋ ਮਿੰਟ ਦੇ। ਉਹ ਕਾਕੇ ਚਾਹ ਬਣਾਈ ਦੋ ਤਿੰਨ ਕੱਪ।
ਬਣ ਗਈ ਲੱਗਦਾ ਭਾਜੀ ਗੱਲ।
ਉਹ ਲੈ ਮੈਂ ਕਿਹਾ ਤਿਆਰ ਆਪਾਂ ਕਰਕੇ ਜਾਵਾਂਗੇ, ਮਨ ਬਣ ਗਿਆ, ਅੱਧਾ ਤਾਂ ਬਣਾਤਾ। ਮੈਂ ਮਾੜਾ ਚਾਹ ਪੀਂਦਿਆਂ ਪੀਂਦਿਆਂ ਆਪਾਂ ਬੰਦਾ ਤਿਆਰ ਕਰ ਦੇਣਾ।
ਜਿੱਦਾਂ ਬਿੱਟੂ ਉੱਥੇ ਮੁਰਗੇ ਵੇਚਣ ਨੂੰ ਤਿਆਰ ਆ, ਮੈਨੂੰ ਲੱਗਦਾ ਇਹਨੇ ਵੀ ਢਾਬੇ ਦੇ ਚਾਰ ਭਾਂਡੇ ਵੇਚਣੇ ਹੀ ਆ।
ਆਪਾਂ ਭਾਂਡੇ ਆਪਾਂ ਛੱਡਣੇ ਆ ਦੱਸ, ਪਿਛਲੀ ਪੰਜ ਸਾਲ ਹੋਏ ਉਹ ਦੇਖ ਲਾ, ਹਜੇ ਤੇ ਪੈਰੀ ਆਇਆ ਵਿਚਾਰਾ, ਹਜੇ ਤੇ ਕਿਸ਼ਤਾਂ ਲਾਈ ਜਾਂਦਾ ਬੈਂਕ ਦੀਆਂ। ਆਪਾਂ ਤਾਂ ਮੇਰੀ ਗੱਲ ਤਮਾਸ਼ਾ ਦੇਖਣਾ ਚਾਰ ਦਿਨ ਆ ਲੈ, ਹੋਰ ਮੁੜ ਕੇ ਆਪਾਂ ਇੱਥੇ ਰਹਿੰਦੇ ਆ, ਤੈਨੂੰ ਪਤਾ ਤਾਂ ਹੈ।
ਤਮਾਸ਼ਾ ਦੇਖਣਾ ਆਪਾਂ ਤਾਂ। ਆਪਾਂ
ਬਸ ਤੂੰ ਜਿਹੜੀ ਮਾੜੀ ਮੋਟੀ ਕਸਰ ਰਹਿ ਗਈ ਕੱਢ ਕੇ ਜਾਣਾ ਹੁਣ ਆਪਾਂ।
ਕੱਢ ਕੇ ਜਾਣੀ ਪੂਰੀ।
ਹਾਂ ਬਣਾਓ ਮਨ ਤੁਸੀਂ
ਕੋਈ ਨਹੀਂ ਭਾਜੀ, ਮਨ ਤਾਂ ਬਣਾ ਲਿਆ ਆ, ਕਰਦੇ ਆ ਫਿਰ ਪੇਪਰ ਪੇਪਰ ਤਿਆਰ ਕਰ ਲਈਏ ਫਿਰ।
ਬਸ ਕਰੋ ਕਰੋ ਕਰੋ, ਸਾਡੀ ਸਲਾਹ ਲੈ ਲਓ ਕਿਸੇ ਦੀ।
ਹਾਂ ਕੋਈ ਨਹੀਂ, ਪੇਪਰ ਸਾਰੇ ਤਿਆਰ ਕਰਕੇ ਵੀ ਤੁਹਾਨੂੰ ਫੜਾਉਣੇ ਆ।
ਹਾਂ ਹਾਂ ਬਿਲਕੁਲ ਬਿਲਕੁਲ।
ਫਿਰ ਨਾਲੇ ਰਹਿ ਕੇ ਕੰਮ ਕਰਾਉਣਾ ਪੈਣਾ ਸਾਰਾ ਹੀ।
ਉਹ ਤੂੰ ਜਿਹੜੀ ਮੇਰੀ ਗੱਲ ਸੁਣ, ਆਪਾਂ ਹੁਣ ਉਹ ਬਿੱਟੂ ਖੜਾ ਹੁਣ ਨੂੰ ਫਿਰਦਾ ਜਿਹੜਾ ਪੋਲਟਰੀ ਫਾਰਮ ਵਾਲਾ, ਦੇਖ ਪਿੰਡ ਵਾਦਾ ਆਉਣਾ ਤਾਂ ਆਪਾਂ ਲਾਰਾ ਲੂਰਾ ਤਾਂ ਉਹਨੂੰ ਵੀ ਲਾਉਣਾ ਹੀ ਪੈਣਾ ਹੁਣ ਆਪਾਂ ਨੂੰ।
ਅੱਛਾ ਠੀਕ ਹੈ ਜੀ। ਆ ਚਲੋ ਜਾਣਾ ਆਉਣਾ ਤਾਂ ਪੈਂਦਾ ਹੀ ਆ ਚੱਲ ਪਿਆ।
ਹਾਂ ਬਈ ਆਪਾਂ ਦੇਖ ਤੇਰੇ ਨਾਲ ਨੇੜੇ ਪਿੰਡ 'ਚ ਸਾਨੂੰ ਹੈ ਕੋਈ, ਇਹਦੇ ਨਾਲ ਨੇੜੇ ਸਾਨੂੰ ਕੌਣ ਆ?
ਸਹੀ ਹੈ। ਚਲੋ ਤੁਸੀਂ ਕਹਿੰਦੇ ਆ ਤਾਂ ਫਿਰ ਆਪਾਂ ਕਰਦੇ ਫਿਰ।
ਆਪਾਂ ਮੇਰੇ ਆਪਾਂ ਮਨ ਬਣਾ ਕੇ ਆਏ ਆ, ਤੈਨੂੰ ਸਰਪੰਚ ਬਣਾਉਣਾ ਐਤਕੀ ਪੱਕਾ।
ਠੀਕ ਹੈ ਜੀ, ਕੋਈ ਨਹੀਂ ਕਰਦੇ।
ਹਾਂ ਮੈਂ ਲੋਕਾਂ ਦੀ ਆਵਾਜ਼ ਵੀ ਸੁਣੀ ਆ, ਜਿਹਨੂੰ ਪੁੱਛਦਾ ਤੇਰਾ ਹੀ ਨਾਂ ਆਉਂਦਾ, ਤੇਰਾ ਮੈਂ ਇਸ ਵੇਲੇ ਸਭ ਤੋਂ ਉੱਤੇ ਆ, ਅਸੀਂ ਤੇਰੇ ਨਾਲ ਵਾਂ।
ਠੀਕ ਹੈ, ਠੀਕ ਹੈ, ਸਹੀ ਹੈ।
ਨਾਲ ਅੰਬਾਂ ਦਾ।
ਇਹ ਤਾਂ ਗੱਲਬਾਤ ਹੀ ਖਤਮ ਆ ਜੇ ਤੁਸੀਂ ਨਾਲ ਹੋ।
ਬਸ ਮੈਂ ਚੱਕ ਦੇਣੇ ਫੱਟੇ ਆਪਾਂ, ਬਸ ਆਪਾਂ ਮੋਹਰੇ ਲੈਣੀ, ਜਿੱਤਿਆ ਤਾਂ ਤੂੰ ਪਿਆ ਨਾ।
ਸਹੀ ਹੈ ਜੀ, ਠੀਕ ਹੈ ਜੀ।
ਹੋਰ
ਬਸ ਤੁਹਾਡਾ ਸਾਥ ਮਿਲ ਗਿਆ, ਸਾਰਾ ਕੁਝ ਹੋ ਜਾਣਾ।
ਮੈਂ ਨਾ ਲੈ ਆਪਾਂ ਮਨ ਬਣਾ ਕੇ ਆਏ ਪੱਕਾ। ਆ ਮੁੰਡੇ ਨੂੰ ਪੁੱਛਦਾ, ਮੈਂ ਇਹਨੂੰ ਕਿਹਾ ਵੀ ਆਪਾਂ ਜੇ ਦਸ ਰੁਪਏ ਲਾਣੇ ਪਏ ਤਾਂ ਲਾ ਦੇਣੇ ਆ।
ਠੀਕ ਹੈ ਜੀ, ਠੀਕ ਹੈ ਭਾਜੀ, ਚਲੋ ਵਧੀਆ ਗੱਲ ਹੈ ਜੀ। ਠੀਕ ਹੈ,
ਠੀਕ ਆ ਬਈ ਚਲੋ।
ਹੋਰ ਹੋਰ ਭਾਜੀ।
ਮਨ ਤਾਂ ਬਣਾ ਲੈਂਦੇ ਆ, ਪੰਚਾਂ ਦੀ ਕਿੱਦਾਂ ਬਣੀ ਗੱਲਬਾਤ? ਬਹਿ ਜਾਓ ਦੋ ਮਿੰਟ, ਕੋਈ ਗੱਲ ਨਹੀਂ।
ਉਹ ਆ ਮੇਰੀ ਗੱਲ ਸੁਣ, ਪੰਜ ਆਪਣੇ ਤਿਆਰ ਆ, ਬਸ ਤੂੰ ਤੂੰ ਕਿਸੇ ਨੂੰ ਕਹਿਣਾ ਨਹੀਂ, ਤੇਰਾ ਕੰਮ ਸਿਰਫ ਇੱਕੋ ਹੀ ਆ, ਕਾਗਜ਼ ਆਪਣੇ ਭਰਨੇ ਆ ਤੇ ਆਪਣੀ ਤਿਆਰੀ ਕਰਨੀ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਪੰਜ ਤੈਨੂੰ ਬਣਾ ਕੇ ਦੇਣੇ, ਪੰਜ ਦੇ ਪੰਜੇ।
ਚਲੋ ਮੈਂ ਕਿਹਾ ਦੇਖ ਲਓ, ਨਹੀਂ ਤਾਂ ਇੱਕ ਦੋ ਇੱਕ ਦੋ ਮੁੰਡੇ ਹੈਗੇ ਆਪਣੇ ਕੋਲ ਵਧੀਆ
ਐਨ ਪੰਚ ਪੰਚਾਇਤ ਜੇ ਦੇਖੋ ਚਾਹ ਵਾਲਿਆਂ ਤਾਂ ਫਿਰ ਵਧੀਆ ਆ।
ਹੈਗੇ ਆ ਇੱਕ ਦੋ ਮੁੰਡੇ।
ਪਰ ਮੈਨੂੰ ਦੱਸ ਦੇ ਕਿਹੜੀ ਵਾਰਡ ਚ ਆ, ਹੋਰ ਵਾਰ 'ਚ ਆਪਾਂ ਅਹ, ਨਾ ਕਰਾਂਗੇ, ਠੀਕ ਆ?
ਕੋਈ ਗੱਲ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਤੂੰ ਪੰਚਾਂ ਦਾ ਫਿਕਰ ਨਾ ਕਰ।
ਠੀਕ ਹੈ ਭਾਈ।
ਲੈ ਹੋਰ ਚਿੰਤਾ ਨਾ ਕਰ ਤੂੰ।
ਬਸ ਠੀਕ ਹੈ ਭਾਜੀ, ਹੋਰ ਹੋਰ ਠੀਕ ਹੈ ਭਾਜੀ।
ਚਲੀਏ ਫਿਰ ਮੈਂ ਚੱਲ ਲੈ
ਮੰਨ ਗਏ ਭਾਈ ਤੁਹਾਨੂੰ, ਜਿੱਥੇ ਜਾਂਦੇ ਬੰਦੇ ਨੂੰ ਮਨਾ ਕੇ ਤੋਰਦੇ ਤੁਸੀਂ ਤਾਂ।
ਉਹ ਆਪਣੇ ਪੱਲੇ ਹੋਰ ਕੀ ਆ, ਬਾਪਾਂ ਤੈਨੂੰ ਤਾਂ ਸਾਰੀ ਜ਼ਿੰਦਗੀ ਪੰਪੇ ਦਿੱਤੇ ਬੰਦਿਆਂ ਨੂੰ।
ਆਹੋ। ਅੱਛਾ, ਉਹ ਬਿੱਟੂ ਕੋ ਵੀ ਜਾਣਾ ਸ਼ਾਮ ਨੂੰ, ਗੇੜਾ ਮਾਰਨਾ ਪੈਣਾ ਉਧਰ।
ਲੈ ਹੋਰ ਹਾਂ, ਇੱਕ ਵਾਰੀ ਸ਼ਾਮ ਨੂੰ ਆਪਾਂ ਫੇਰ ਜਾਣਾ। ਆਓ ਜਾਣਾ ਨਾ, ਦੇਖੀਏ ਤਿਆਰੀ ਤੁਰੀ ਕਿੱਦਾਂ ਦੀ ਉਹਦੀ।
ਹੋਰ ਕੀ।
ਬਸ ਠੀਕ ਆ, ਆ ਜਾ। ਹਾਂਜੀ, ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਮਕਸਦ ਸਿਰਫ ਇੰਨਾ ਕੁ ਹੀ ਆ ਕਿ ਇੱਦਾਂ ਦੀਆਂ ਉਂਗਲਾਂ ਲਾਉਣ ਵਾਲੇ ਜਿਹੜੇ ਸ਼ਖਸ ਉਹ ਹਰ ਪਿੰਡ ਦੇ ਵਿੱਚ ਹੈਗੇ ਆ। ਕਿਸੇ ਦੇ ਮਗਰ ਵੀ ਨਾ ਲੱਗੋ, ਤਮਾਸ਼ਾ ਦੇ ਆਪਣੇ ਆਪ ਦਾ ਤਮਾਸ਼ਾ ਨਾ ਬਣਾਓ, ਆਪਣੀ ਸਮਝ ਦੇ ਮੁਤਾਬਕ ਵੋਟ ਪਾਓ। ਜਿਹੜੇ ਵੀ ਵੋਟਾਂ ਦੇ ਵਿੱਚ ਖੜੇ ਆ, ਜਿਹੜਾ ਜਿੱਤ ਗਿਆ ਉਹ ਵੀ ਆਪਣਾ ਆ, ਜਿਹੜਾ ਹਾਰ ਗਿਆ ਉਹ ਵੀ ਆਪਣਾ ਆ।
ਉਹ ਵੀ ਆਪਣਾ, ਉਹ ਵੀ ਆਪਣਾ।
ਕਿਸੇ ਦੇ ਮਗਰ ਲੱਗ ਕੇ ਭਾਈਚਾਰਕ ਸਾਂਝ ਨੂੰ ਜਿਹੜੀ ਆ ਉਹ ਖਤਮ ਨਾ ਕਰੋ, ਭਾਈਚਾਰਕ ਸਾਂਝ ਨੂੰ ਹਮੇਸ਼ਾ ਹੀ ਕਾਇਮ ਰੱਖੋ। ਸਾਡਾ ਵੀਡੀਓ ਬਣਾਉਣ ਦਾ ਅੱਜ ਦਾ ਮਕਸਦ ਸਿਰਫ ਇਹੀ ਆ। ਜੇ ਸਾਡੀ ਵੀਡੀਓ ਦੇਖ ਕੇ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੇ, ਉਹਦੇ ਲਈ ਖਿਮਾ ਦੇ ਜਾਚਕ ਹਾਂ।
ਇਹ ਤਾਂ ਭਰਾਵਾ ਸਹਿਮਤੀ ਕਰ ਲਈ ਆ।
ਕਰ ਲਈ ਆ, ਠੀਕ ਹੈ ਨਾ ਜੀ? ਤੇ ਸਾਡੀ ਬੇਨਤੀ ਆ
ਹੁਣ ਅਸੀਂ ਕਹਿੰਦੇ ਵੀ ਸਾਰੇ ਕਹਿੰਦੇ ਸਹਿਮਤੀ ਕਰੋ, ਤੁਸੀਂ ਵੀ ਸਹਿਮਤੀ ਕਰੋ।
ਸਾਰੇ ਪਿੰਡਾਂ 'ਚ ਹੋ ਸਕੇ ਤਾਂ ਸਰਬਸੰਮਤੀ ਨਾਲ ਪੰਚਾਇਤਾਂ ਚੁਣੋ।
ਨਾਨੀ ਮੇਰੇ ਵਰਗੇ ਦੇ ਮਗਰ ਨਾ ਲੱਗੋ।
ਹਾਂ, ਇਹਦੇ ਵਰਗੇ ਬੰਦੇ ਤੇ ਮਗਰ ਨਾ ਲੱਗਿਓ, ਇਹ
ਨਹੀਂ, ਗੱਲਾਂ ਦਾ
ਸਹੀ ਆ।
ਬੰਦਾ ਹੈਗਾ ਭਰਾ।
ਖਾਸ ਧਿਆਨ।